ਮਹਿੰਗਾਈ ਲਗਾਤਾਰ ਵੱਧਦੀ ਜਾ ਰਹੀ ਹੈ ਅਤੇ ਸਬਜ਼ੀਆਂ ਦੀ ਕੀਮਤ ਅਸਮਾਨ ਛੂਹ ਰਹੀਆਂ ਨੇ, ਜਿਸ ਨੂੰ ਕਰਕੇ ਜੇਕਰ ਆਮ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੁੰਦੀ ਜਾਂਦੀ ਆ ਸਬਜ਼ੀ।
ਸਾਡਾ ਗਰਮੀ ਕਰਕੇ ਸੌਦਾ ਬਹੁਤ ਖਰਾਬ ਹੁੰਦੇ ਨੇ। ਰਾਤ ਨੂੰ ਦੇਖੋ, ਇੱਕ ਤੋਰੀ ਦੇਖ ਲਓ, ਇਹ ਵੀ ਤੀਹ ਰੁਪਏ ਕਿਲੋ ਖਰੀਦਨੇ, ਸਾਰੇ ਫਿਰ ਛੱਟਣਾ ਪਊਗਾ ਵੀਹ ਕਿਲੋ ਤੋਰੀ। ਸਾਡਾ ਕੁਝ ਨਹੀਂ ਬਚਦਾ, ਗਰਮੀ ਕਰਕੇ ਬਹੁਤ ਕੰਮ ਬੁਰਾ ਹਾਲ ਹੈ ਜੀ।
ਜਿਹਨੇ ਹੁਣ ਉਹੀ ਕਮਾਉਣਾ, ਉਹੀ ਖਾਣਾ, ਬਹੁਤ ਔਖਾ ਹੈ। ਮਹਿੰਗਾਈ ਦਿ- ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਮਾੜਾ ਮੋਟਾ ਕੰਟਰੋਲ ਹੋਣਾ ਚਾਹੀਦਾ।
ਜਿਹਨੂੰ ਜ਼ਿਮੀਂਦਾਰ ਨੂੰ ਰੇਟ ਨਹੀਂ ਮਿਲਦਾ, ਫਿਰ ਜਿਵੇਂ ਹੁਣ ਦੋ ਰੁਪਏ ਕਿਲੋ, ਤਿੰਨ ਰੁਪਏ ਕਿਲੋ ਚੀਜ਼ ਮਿਲੇ ਮੰਡੀ, ਉਹ ਬੜਾ ਬਾਹ ਕੇ ਪਰਾਂ ਮਾਰਦਾ, ਅਗਲਾ ਜੀਰੀ ਲਾਵਾਂਗੇ, ਹੋਰ ਕੋਈ ਗੱਲ ਨਹੀਂ, ਗਰ- ਗਰਮੀ ਦਾ ਕਾਰਨ ਸਾਰਾ।
ਉੱਤਰ ਭਾਰਤ ਸਣੇ Punjab ਦੇ ਵਿੱਚ ਵੀ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਜੇਕਰ ਗਰਮੀ ਦੀ ਗੱਲ ਕੀਤੀ ਜਾਵੇ ਤਾਂ ਗਰਮੀ ਆਪਣਾ ਪ੍ਰਕੋਪ ਦਿਖਾਉਂਦੀ ਹੋਈ ਨਜ਼ਰ ਆਉਂਦੀ ਆ। ਉੱਥੇ ਹੀ ਸੜਕਾਂ ਗਲੀਆਂ ਸੁੰਨੀਆਂ ਪਈਆਂ ਨੇ, ਕਿਉਂਕਿ ਗਰਮੀ ਦੇ ਕਾਰਨ ਹਰ ਕੋਈ ਵਿਅਕਤੀ ਬਚਣਾ ਚਾਹੁੰਦਾ ਅਤੇ ਆਪਣੇ ਘਰਾਂ ਦੇ ਵਿੱਚ ਰਹਿਣਾ ਚਾਹੁੰਦਾ। ਪਰ ਜੇਕਰ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਗਰਮੀ ਦੇ ਕਾਰਨ ਜੋ ਸਬਜ਼ੀਆਂ ਨੇ, ਸਬਜ਼ੀਆਂ ਮਹਿੰਗਾਈ ਲਗਾਤਾਰ ਵੱਧਦੀ ਜਾ ਰਹੀ ਹੈ ਅਤੇ ਸਬਜ਼ੀਆਂ ਦੀ ਕੀਮਤ ਅਸਮਾਨ ਛੂਹ ਰਹੀਆਂ ਨੇ, ਜਿਸ ਨੂੰ ਕਰਕੇ ਜੇਕਰ ਆਮ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੁੰਦੀ ਜਾਂਦੀ ਆ ਸਬਜ਼ੀ। ਆਖਿਰਕਾਰ ਕੀ ਕਾਰਨ ਆ, ਸਬਜ਼ੀ ਮਹਿੰਗੀ ਕਿਉਂ ਹੋ ਰਹੀ ਆ, ਇਹ ਵੀ ਗੱਲ ਕਰ ਲੈਂਦੇ ਆ। ਪਹਿਲਾਂ ਸਬਜ਼ੀ ਵਿਕਰੇਤਾ ਦੇ ਨਾਲ ਗੱਲ ਕਰ ਲੈਂਦੇ ਆ, ਉਹਨਾਂ ਤੋਂ ਪੁੱਛਦੇ ਆ। ਕੀ ਨਾਮ ਸਰ?
ਸੇਵਾ
ਸੇਵਾਰਾਮ ਜੀ, ਸਬਜ਼ੀ ਲਗਾਤਾਰ ਮਹਿੰਗੀ ਹੁੰਦੀ ਜਾ ਰਹੀ ਹੈ, ਕੀ ਕਾਰਨ?
ਗਰਮੀ ਬਹੁਤ ਵਧੀ ਜਾ ਰਹੀ ਹੈ ਜੀ, ਇਸ ਕਰਕੇ ਜ਼ਿਆਦਾ ਸਬਜ਼ੀ ਘੱਟ ਆ ਰਹੀ ਹੈ। ਖੇਤਾਂ ਘੱਟ ਤਿਆਰ ਹੋ ਰਹੀ, ਜਲਦੀ ਜਲਦੀ ਤਿਆਰ ਨਹੀਂ ਹੋ ਰਹੀ ਅਤੇ ਬਹੁਤ ਗਰਮੀ ਹੋ ਰਹੀ ਹੈ, ਇਸ ਕਰਕੇ ਦਿੱਕਤ ਆ ਰਹੀ ਹੈ ਸਾਰੀ ਸਬਜ਼ੀ ਦੀ।
ਬਿਲਕੁਲ, ਇਹਨਾਂ ਦਾ ਕਹਿਣਾ ਕਿ ਗਰਮੀ ਦੇ ਕਾਰਨ ਖੇਤਾਂ ਦੇ ਵਿੱਚੋਂ ਸਬਜ਼ੀ ਘੱਟ ਆ ਰਹੀ ਆ ਅਤੇ ਇਹੀ ਕਾਰਨ ਆ ਕਿ ਸਬਜ਼ੀ ਮਹਿੰਗੀ ਹੁੰਦੀ ਜਾ ਰਹੀ ਆ। ਅ, ਗ- ਹੋਰ ਵੀ ਵੀਰ ਨੇ ਦੁਕਾਨਦਾਰ, ਗੱਲ ਕਰ ਲੈਂਦੇ ਆ ਉਹਨਾਂ ਨਾਲ। ਅ, ਕੀ ਨਾਮ ਆ?
ਮੁਹੰਮਦ ਮੁਸ਼ਤਾਕ।
ਮੁਸਤਾਕ, ਲਗਾਤਾਰ ਜੇਕਰ ਸਬਜ਼ੀਆਂ ਦੀ ਗੱਲ ਕੀਤੀ ਜਾਵੇ ਤਾਂ ਸਬਜ਼ੀਆਂ ਮਹਿੰਗ ਮਹਿੰਗੀਆਂ ਹੁੰਦੀਆਂ ਜਾ ਰਹੀਆਂ ਨੇ, ਕੀ ਕਾਰਨ ਮੰਨਦੇ ਹੋ?
ਗਰਮੀ ਜਗ੍ਹਾ ਗਰਮੀ ਤੋਂ ਹੋ ਜਾਂਦੀ, ਗਰਮੀ ਤੇ ਹੋ ਜਾਂਦੀ, ਹਾਂਜੀ।
ਗਾਹਕ ਦਾ ਕਿੰਨਾ ਕੁ ਫਰਕ ਪੈ ਰਿਹਾ, ਦੁਕਾਨਦਾਰੀ ਤੇ ਕਿੰਨਾ ਕੁ ਫਰਕ?
ਬਹੁਤ ਫਰਕ ਪੈਂਦਾ ਹੈ ਗਰਮੀ 'ਚ, ਹਾਂ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਗਾਹਕ ਤੇ ਬੜਾ ਫਰਕ ਪੈ ਰਿਹਾ, ਸ਼ਾਮ ਨੂੰ ਗਾਹਕ ਨਹੀਂ ਆਉਂਦਾ, ਜਿਸ ਕਾਰਨ ਇਹਨਾਂ ਦੀ ਜੋ ਅ, ਰੋਜੀ ਰੋਟੀ ਤੇ ਉਹ ਵੀ ਫਰਕ ਸਾਫ਼ ਦੇਖਿਆ ਜਾ ਸਕਦਾ। ਜੋ ਇੱਥੇ ਵੀਰ ਸਬਜ਼ੀ ਲੈਣ ਪਹੁੰਚੇ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ, ਉਹਨਾਂ ਤੋਂ ਪੁੱਛਦੇ ਆ। ਕੀ ਨਾਮ ਵੀਰੇ?
ਅਮਰੀਕ ਸਿੰਘ।
ਅਮਰੀਕ, ਸਬਜ਼ੀ ਲੈਣ ਆਉਣੇ ਹੋ, ਗਰਮੀ ਕਾਰਨ ਕਹਿੰਦੇ ਸਬਜ਼ੀ ਮਹਿੰਗੀ ਹੁੰਦੀ ਜਾ ਰਹੀ ਆ, ਬੜੀ ਮੁਸ਼ਕਲ ਆਉਂਦੀ ਆ ਆਮ ਲੋਕਾਂ ਦੇ ਲਈ, ਕਿਉਂਕਿ ਸਬਜ਼ੀ ਉਹ ਖਾ ਸਕਦਾ ਜੇ ਖਾ ਸਕਦਾ।
ਕਿਵੇਂ ਜੀ?
ਮਹਿੰਗਾ ਮਹਿੰਗੀ ਹੁੰਦੀ ਜਾ ਰਹੀ ਹੈ ਸਬਜ਼ੀ, ਕਿਸ ਤਰ੍ਹਾਂ ਵੇਖਦੇ ਹੋ?
ਸਰ, ਮੈਂ ਤਾਂ ਰੇਹੜੀ ਚਲਾਉਂਦਾ ਗਾ ਆਪਣਾ, ਉਹਦੇ ਕਰਕੇ ਬਸ ਲੈਣੀ ਔਖੀ ਓ ਮੁਸ਼ਕਿਲ ਆ।
ਕੀ ਨਾਮ ਹੈ?
ਮੁਹੰਮਦ ਨਾਜ਼ਿਮ।
ਮੁਹੰਮਦ ਨਾਜ਼ਿਮ, ਲਗਾਤਾਰ ਸਬਜ਼ੀਆਂ ਨੇ ਮਹਿੰਗੀਆਂ ਹੁੰਦੀਆਂ ਜਾ ਰਹੀਆਂ ਨੇ।
ਸਬਜ਼ੀ ਦੇ ਮਹਿੰਗੇ ਹੁੰਦੇ ਨੇ ਵੀਰ ਜੀ, ਮਗਰ ਦਿਨੇ ਗਾਹਕ ਨਹੀਂ ਹੁੰਦਾ ਗਰਮੀ ਕਰਕੇ। ਸਾਡਾ ਗਰਮੀ ਕਰਕੇ ਸੌਦਾ ਬਹੁਤ ਖਰਾਬ ਹੁੰਦੇ ਨੇ। ਰਾਤ ਨੂੰ ਦੇਖੋ, ਇੱਕ ਤੋਰੀ ਦੇਖ ਲਓ, ਇਹ ਵੀ ਤੀਹ ਰੁਪਏ ਕਿਲੋ ਖਰੀਦਨੇ, ਸਾਰੇ ਫਿਰ ਛਿੱਟਣਾ ਪਊਗਾ ਵੀਹ ਕਿਲੋ ਤੋਰੀ। ਸਾਡਾ ਕੁਝ ਨਹੀਂ ਬਚਦਾ, ਗਰਮੀ ਕਰਕੇ ਬਹੁਤ ਕੰਮ ਬੁਰਾ ਹਾਲ ਹੈ ਅਭੀ।
ਗਾਹਕ ਦਾ ਕਿੰਨਾ ਕੁ ਅਸਰ ਪੈ ਰਿਹਾ ਹੈਗਾ?
ਗਾਹਕ ਦਾ ਬਹੁਤ ਅਸਰ ਪੈਂਦਾ। ਗਾਹਕ ਹੁਣ ਗਰਮੀ 'ਚ ਦਿਨੇ ਆਂਦੇ ਹੀ ਨਹੀਂ ਹੈ, ਰਾਤ ਨੂੰ ਵੀ ਕਟੇ ਗਾਹਕ ਅੰਦਰ ਸਸਤੀ ਮੰਗਦੇ ਨੇ। ਉਰੇ ਇਸ ਮੰਡੀ 'ਚ ਬਹੁਤ ਤੇਜ਼ ਨੇ।
ਕਾਰਨ ਕੀ ਮੰਨਦੇ ਹੋ ਉਹ ਲਗ- ਇੰਨੀ ਮਹਿੰਗੀ ਹੋਣ ਦਾ ਸਬਜ਼ੀ ਕਾਰਨ ਕੀ ਹੈ?
ਕੀ ਕਰੀਏ, ਸਬਜ਼ੀ ਕੱਟ ਰਹੇ ਨੇ ਗਰਮੀ ਕਰਕੇ, ਸਬਜ਼ੀ ਨਹੀਂ ਹੋ ਚਾਹੇ ਖੇਤ 'ਚ, ਕੀ ਕਰੀਏ ਬੰਦਾ, ਫਿਰ ਤਾਂ ਕੱਟਣਾ ਹੀ ਹੈ।
ਉਹ ਬਿਲਕੁਲ ਮਹਿੰਗੀ ਹੁੰਦੀ ਜਾ ਰਹੀ ਹੈ, ਜੋ ਕਿ ਆਮ ਲੋਕਾਂ ਤੋਂ ਬਸ ਤੋਂ ਬਾਹਰ ਹੁੰਦੀ ਜਾ ਰਹੀ ਹੈ ਸਬਜ਼ੀ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਡਮ, ਲਗਾਤਾਰ ਸਬਜ਼ੀ ਤੁਸੀਂ ਲੈਣ ਆਉਂਦੇ ਹੋ, ਮਹਿੰਗੀ ਹੁੰਦੀ ਜਾ ਰਹੀ ਹੈ, ਕਿਸ ਤਰ੍ਹਾਂ ਵੇਖਦੇ ਹੋ?
ਮੈਂ ਤਾਂ ਭਾਈ ਜ਼ਿਆਦਾ ਨਹੀਂ ਲੈ ਕੇ ਆਉਂਦੀ, ਅੱਜ ਇੱਕ ਦੋ ਹਫ਼ਤੇ ਬਾਅਦ ਆਉਂਦੀ ਹੁੰਦੀ ਹਾਂ। ਪਹਿਲਾਂ ਵਾਲੇ ਰੇਟ ਨੇ, ਜਿਵੇਂ ਪਹਿਲਾਂ ਚੱਲਦੀ ਉਵੇਂ ਹੁਣ ਚੱਲਦੀ ਪਈ ਹੈ।
ਨਹੀਂ, ਜਦੋਂ ਚੀਜ਼ ਮਹਿੰਗੀ ਹੋ ਜਾਂਦੀ ਹੈ, ਘਰ ਦਾ ਰਸੋਈ ਦਾ ਬਜਟ ਤਾਂ ਹਿੱਲ ਜਾਂਦਾ ਨਾ।
ਸਹੀ ਹੈ, ਇਸ ਦਾ ਕੋਈ ਸ਼ੱਕ ਨਹੀਂ, ਹਿੱਲਦਾ ਹੀ ਹੈ ਉਹ ਤਾਂ। ਜੋ ਹੁਣ ਆਪਾਂ ਮਹਿੰਗਾਈ ਆਊਗੀ ਤਾਂ ਬਜਟ ਤਾਂ ਫਿਰ ਹਿੱਲੂਗਾ ਹੀ।
ਹਾਂ ਬਿਲਕੁਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਅ, ਬਾਈ ਜੀ, ਕਿਸ ਤਰ੍ਹਾਂ ਵੇਖਦੇ ਹੋ, ਇੱਕ ਤਾਂ ਗਰਮੀ ਪੈ ਰਹੀ ਹੈ, ਗਰਮੀ ਕਾਰਨ ਜੋ ਸਬਜ਼ੀਆਂ ਨੇ ਲਗਾਤਾਰ ਮਹਿੰਗੀਆਂ ਹੁੰਦੀਆਂ ਜਾ ਰਹੀਆਂ।
ਹਾਂਜੀ ਹਾਂ, ਬਹੁਤ ਜ਼ਿਆਦਾ ਮਹਿੰਗੀਆਂ ਹੋ ਰਹੀਆਂ ਨੇ ਜੀ। ਜਿਹੜੀ ਲੋ ਚੱਲਦੀ ਸੀ, ਲੋ ਨੇ ਫੂਕਤੀਆਂ ਸਬਜ਼ੀਆਂ। ਜਿਵੇਂ ਟਿੰਡੋ ਹੈ ਜਾਂ ਹੋਰ ਸਬਜ਼ੀਆਂ ਨੇ, ਸਾਰੀਆਂ ਘਟ ਗਈਆਂ, ਦੁੱਗਣੇ ਰੇਟ ਹੋ ਗਏ। ਹਾਂ, ਜਿਹਨੇ ਹੁਣ ਉਹੀ ਕਮਾਉਣਾ ਉਹੀ ਖਾਣਾ, ਬਹੁਤ ਔਖਾ। ਮਹਿੰਗਾਈ ਦਿ- ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਮਾੜਾ ਮੋਟਾ ਕੰਟਰੋਲ ਹੋਣਾ ਚਾਹੀਦਾ।
ਅ, ਲੱਗਦਾ ਨਹੀਂ ਕਿ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੁੰਦਾ ਜਾ ਰਿਹਾ ਸਭ ਕੁਝ?
ਇਹ ਬਹੁਤ ਪਹੁੰਚ ਤੋਂ ਬਾਹਰ ਆ। ਹੁਣ ਅ, ਕੀ ਹੈ, ਮਜ਼ਦੂਰ ਬੰਦਾ ਪੰਜ ਸੌ ਕਮਾਉਂਦਾ ਤੇ ਚਾਰ ਸੌ ਦੀ, ਸਾਢੇ ਚਾਰ ਸੌ ਦੀ ਸਬਜ਼ੀ ਲੈ ਜਾਂਦਾ। ਘਰੇ ਕੀ ਲੈ ਕੇ ਜਾਂਦਾ? ਕੁਝ ਵੀ ਨਹੀਂ। ਆਟਾ ਦਾਲ ਫੇਰ ਰਹਿ ਗਈ।
ਆਟਾ ਦਾਲ ਪੈ ਰਿਹਾ।
ਹਾਂ, ਸਬਜ਼ੀਆਂ ਦਾ ਬਹੁਤ ਮਹਿੰਗਾ ਕੰਮ ਚੱਲ ਰਿਹਾ ਤੇ ਹੋਰ ਵੀ ਜਿਉਂ-ਜਿਉਂ ਸਮਾਨ ਵਧੀ ਜਾ ਰਿਹਾ, ਹਰ ਇੱਕ ਚੀਜ਼ ਦਾ ਦੁੱਗਣਾ ਰੇਟ ਹੋ ਰਿਹਾ ਦਿਨੋਂ ਦਿਨ, ਮਜ਼ਦੂਰ ਥੱਲੇ ਜਾ ਰਿਹਾ।
ਜੀ ਜੀ ਬਿਲਕੁਲ, ਬਾਪੂ ਜੀ ਦਾ ਕਹਿਣਾ ਕਿ ਗਰਮੀ ਦੇ ਕਾਰਨ ਜਿੱਥੇ ਸਬਜ਼ੀਆਂ ਅ, ਸੜ ਰਹੀਆਂ ਨੇ, ਨੁਕਸਾਨ ਹੋ ਰਿਹਾ ਸਬਜ਼ੀ ਦਾ ਵੱਡੇ ਪੱਧਰ ਤੇ, ਪਰ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਅ, ਵਿਸਾਖਾ ਸਿੰਘ ਜੀ, ਸਬਜ਼ੀ ਲੈਣ ਆਉਣੇ ਹੋ ਮੰਡੀ ਦੇ ਵਿੱਚ ਤੇ ਹੁਣ ਲਗਾਤਾਰ ਸਬਜ਼ੀ ਮਹਿੰਗੀ ਹੁੰਦੀ ਜਾ ਰਹੀ ਹੈ, ਕਾਰਨ ਕੀ ਹੈ ਤੇ ਕਿਸ ਤਰ੍ਹਾਂ ਦੇਖਦੇ ਹੋ?
ਵਿਸਾਖਾ ਸਿੰਘ ਜੀ। ਗਰਮੀ ਕਾਰਨ ਜੀ, ਗਰਮੀ ਕਾਰਨ ਮਹਿੰਗੀ ਹੋ ਰਹੀ ਹੈ ਜੀ ਹੁਣ ਤਾਂ ਸਬਜ਼ੀ। ਕੱਦੂ ਵੀ ਬਹੁਤ ਮਹਿੰਗਾ ਹੋ ਰਿਹਾ, ਕੁੱਲ ਦੂਜੀ ਸਬਜ਼ੀ ਸਾਰੀ ਮਹਿੰਗੀ ਹੋ ਰਹੀ ਹੈ ਜੀ। ਗਰਮੀ ਕਾਰਨ ਹੀ ਹੈ ਜੀ ਸਾਰਾ ਕੁਛ।
ਗਰਮੀ ਕਾਰਨ ਆਮ ਬੰਦੇ ਦੀ ਪਹੁੰਚ ਤੋਂ ਕਹਿੰਦੇ ਹੁਣ ਸਬਜ਼ੀ ਵੀ ਬਾਹਰ ਹੁੰਦੀ ਜਾ ਰਹੀ ਹੈ।
ਹਾਂ। ਹੋ ਗਈ ਜੀ, ਹੋ ਗਈ ਜੀ, ਹੋ ਗਈ।
ਹੋ ਗਈ।
ਹੁਣ ਸੱਠ ਸੱਤਰ ਰੁਪਈਆਂ ਤੋਂ ਘੱਟ ਕੋਈ ਚੀਜ਼ ਨਹੀਂ ਹੈਗੀ ਜੀ। ਸਬਜ਼ੀ ਸੱਠ ਸੱਤਰ ਰੁਪਈਆਂ ਤੋਂ ਘੱਟ ਹੈ ਨਹੀਂ ਜੀ। ਕੋਈ ਲੈ ਲਓ, ਭਿੰਡੀ ਲੈ ਲਓ, ਕੱਦੂ ਲੈ ਲਓ, ਫਲੀ ਲੈ ਲਓ, ਸਾਰੀਆਂ ਮਹਿੰਗੀਆਂ ਨੇ ਜੀ।
ਅ, ਬਿਲਕੁਲ, ਇਹਨਾਂ ਦਾ ਕਹਿਣਾ ਕਿ ਕੋਈ ਵੀ ਚੀਜ਼ ਲੈ ਲਓ, ਸਾਰੀਆਂ ਚੀਜ਼ਾਂ ਮਹਿੰਗੀਆਂ ਨਜ਼ਰ ਆਉਂਦੀਆਂ ਨੇ। ਸਤਿ ਸ਼੍ਰੀ ਅਕਾਲ ਜੀ।
ਉਹ ਬੋਲਦਾ ਕਰੋ। ਅ, ਕੀ ਨਾਮ ਹੈ ਸਰ?
ਸੁਰਿੰਦਰਪਾਲ।
ਅ, ਸੁਰਿੰਦਰਪਾਲ ਜੀ, ਗ- ਸਬਜ਼ੀ ਕਹਿੰਦੇ ਆਮ ਬੰਦੇ ਤੋਂ ਪਹੁੰਚ ਤੋਂ ਬਾਹਰ ਹੁੰਦੀ ਜਾ ਰਹੀ ਹੈ, ਕੀ ਕਾਰਨ ਮੰਨਦੇ ਹੋ ਤੇ ਕਿਸ ਤਰ੍ਹਾਂ ਲੱਗ ਰਿਹਾ?
ਗਰਮੀ ਦਾ ਕਾਰਨ ਹੀ ਹੈ ਜੀ, ਹੋਰ ਤਾਂ ਕੁਛ ਨਹੀਂ ਹੈ ਜੀ, ਗਰਮੀ ਦਾ ਕਾਰਨ ਆ। ਗਰਮੀ ਜ਼ਿਆਦਾ ਪੈਣ ਲੱਗੀ, ਹੁਣ ਫਸਲਾਂ ਮੱਚ ਗਈਆਂ। ਬਾਕੀ ਹੁਣ ਲੋਕਾਂ ਦਾ ਜੀਰੀ ਕੰਨੀ ਧਿਆਨ ਹੋ ਗਿਆ। ਜਿਹਨੂੰ ਜ਼ਿਮੀਂਦਾਰ ਨੂੰ ਰੇਟ ਨਹੀਂ ਮਿਲਦਾ, ਫਿਰ ਜਿਵੇਂ ਹੁਣ ਦੋ ਰੁਪਏ ਕਿਲੋ, ਤਿੰਨ ਰੁਪਏ ਕਿਲੋ ਚੀਜ਼ ਮਿਲੇ ਮੰਡੀ, ਉਹ ਫਿਰ ਵਾਹ ਕੇ ਪਰਾਂ ਮਾਰਦਾ, ਅਗਲਾ ਜੀਰੀ ਲਾਵਾਂਗੇ। ਹੋਰ ਕੋਈ ਕਾਰਨ ਨਹੀਂ, ਗਰ- ਗਰਮੀ ਦਾ ਕਾਰਨ ਆ ਸਾਰਾ।
ਗਰਮੀ ਦੇ ਕਾਰਨ ਆ। ਇੱਕ ਤਾਂ ਕਹਿੰਦੇ ਨੇ ਕਿ ਗਰਮੀ ਨੇ ਲੋਕ ਤੜਫਾਏ ਪਏ ਨੇ, ਦੂਜਾ ਸਬਜ਼ੀ ਦੀ ਮਹਿੰਗਾਈ ਨੇ ਲੋਕ ਸਤਾਏ ਪਏ ਨੇ।
ਸਬਜ਼ੀ ਦੀ ਮਹਿੰਗਾਈ ਨਹੀਂ ਤਾਂ ਆਪੇ ਜੋ ਸਬਜ਼ੀ ਹੋਈ ਮਹਿੰਗੀ ਗਈ, ਫਿਰ ਹੁਣ ਸਾਡੇ ਪੜ ਤੋਂ ਬਾਹਰ ਆ। ਅਸੀਂ ਸਬਜ਼ੀ ਲੈ ਕੇ ਵੇਚਦੇ ਹਾਂ ਮੰਡੀ ਚੋਂ, ਸਾਡੇ ਪੜ ਤੋਂ ਬਾਹਰ ਆ। ਹੁਣ ਅਸੀਂ ਆਹ ਮੰਡੀ ਤੋਂ ਸਬਜ਼ੀ ਲੈ ਕੇ ਵੇਚਾਂਗੇ, ਸੌ ਰੁਪਿਆ ਰੇੜੇ ਰੇੜੇ ਵਾਲਾ ਲਊਗਾ ਤੇ ਉੱਥੇ ਆੜ੍ਹਤ ਦੇ ਕੇ ਆਉਣਾ ਸੱਤ ਪਰਸੈਂਟ। ਸਾਰੀ ਦਿਹਾੜੀ ਇੱਥੇ ਬਹਿਣਾ, ਦੋ ਸੌ ਰੁਪਏ ਦੇ ਲਿਫਾਫੇ ਲੱਗਦੇ ਨੇ, ਫਿਰ ਸੌ ਪੰਜਾਹ ਰੁਪਏ ਦੀ ਅਸੀਂ ਚਾਹ ਵੀ ਪੀਣੀ ਆ। ਹੁਣ ਇਹਦੇ ਵਿੱਚੋਂ ਨਿਕਲੂ ਸਾਰਾ।
ਗ- ਗਾਹਕ ਦਾ ਕਿੰਨਾ ਕੁ ਅਸਰ ਪੈ ਰਿਹਾ?
ਗਾਹਕ ਨੂੰ ਤਾਂ ਹੁਣ ਸ- ਗਾਹਕ ਨੇ ਤਾਂ ਕਿਲੋ ਦੋ ਕਿਲੋ ਸਬਜ਼ੀ ਲੈਣੀ ਆ, ਗਾਹਕ ਤਾਂ ਐਵੇਂ ਚੀਕਾਂ ਮਾਰੀ ਜਾ ਰਿਹਾ। ਨੁਕਸਾਨ ਤਾਂ ਸਾਨੂੰ ਜ਼ਿਆਦੇ ਆ। ਜਿਨ੍ਹਾਂ ਨੇ ਪੰਜ ਸੱਤ ਹਜ਼ਾਰ ਰੁਪਏ ਲਾਉਣਾ, ਉਹ ਫਿਰ ਵੀਹ ਵੀਹ ਰੁਪਈਏ ਇਕੱਠੇ ਕਰਨੇ, ਉਹ ਕਿਵੇਂ ਹੋਣਗੇ ਦੱਸੋ ਜੀ? ਸ਼ਾਮ ਤੱਕ ਅੰਨੀ ਧੁੱਪ 'ਚ ਬਹਿਣਾ ਕਰਨਾ, ਸਾਨੂੰ ਤਾਂ ਦਿਹਾੜੀ ਵੀ ਨਹੀਂ ਪੱਲੇ ਪੈਂਦੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਜੋ ਸਬਜ਼ੀ ਵਿਕਰੇਤਾ ਨੇ ਉਹ ਕਹਿ ਰਹੇ ਨੇ ਕਿ ਸਾਡਾ ਬੜਾ ਬੁਰਾ ਹਾਲ ਆ, ਸਬਜ਼ੀ ਇਕੱਠੀ ਲਿਆਉਣੀ ਪੈਂਦੀ ਆ, ਪਰ ਗਾਹਕ ਅ, ਜਦੋਂ ਰੇਟ ਸੁਣਦਾ ਤਾਂ ਚੀਕਾਂ ਮਾਰਦਾ, ਸਬਜ਼ੀ ਨਹੀਂ ਲੈ ਕੇ ਜਾਂਦੇ। ਅਤੇ ਜੇਕਰ ਗਰਮੀ ਦੀ ਗੱਲ ਕੀਤੀ ਜਾਵੇ ਤਾਂ ਗਰਮੀ ਨੇ ਜਿੱਥੇ ਲੋਕਾਂ ਦੇ ਵੱਟ ਕੱਢੇ ਪਏ ਨੇ, ਉੱਥੇ ਹੀ ਸਬਜ਼ੀ ਮਹਿੰਗੀ ਹੋਣ ਕਾਰਨ ਜੋ ਆਮ ਲੋਕ ਨੇ ਉਹਨਾਂ ਦੀਆਂ ਚੀਕਾਂ ਨਿਕਲੀਆਂ ਪਈਆਂ ਨੇ। ਉਹ ਕਹਿ ਰਹੇ ਨੇ ਕਿ ਸਾਡੀ ਬੱਸ ਤੋਂ ਬਾਹਰ ਹੁਣ ਸਬਜ਼ੀ ਵੀ ਹੁੰਦੀ ਜਾਂਦੀ ਆ। ਕੈਮਰਾਮੈਨ ਦੀਪਕ ਦੇ ਨਾਲ ਹਰਜੀਤ ਸਿੰਘ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।